ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਔਰ ਇਹਨਾਂ ਤੋਂ ਤਕਰੀਬਨ ਚਾਰ ਕਾਰਾਂ, ਇੱਕ ਰਿਵਾਲਵਰ ਕੱਟਾ ਦੇਸੀ ਔਰ ਇੱਕ ਏਅਰ ਪਿਸਟਲ। ਸੱਤਾਂ ਬੰਦਿਆਂ ਚੋਂ ਇੱਕ ਬੰਦਾ ਤਾਂ ਇਹ ਹੈ ਜਿਹਦੇ ਤੋਂ ਸੋਲਾਂ ਸਤਾਰਾਂ ਕੇਸ ਦਰਜ ਨੇ ਸੰਗਰੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ludhiana police ਨੇ ਲੁੱਟਾਂ ਖੋਹਾਂ ਕਰਨ ਵਾਲੇ ਸੱਤ ਅਜਿਹੇ ਮੈਂਬਰਾਂ ਦਾ ਪਰਦਾਫਾਸ਼ ਕੀਤਾ ਹੈ, ਅਜਿਹਾ ਗਰੋਹ ਕਾਬੂ ਕੀਤਾ ਹੈ ਜੋ ਪਿਛਲੇ ਲੰਬੇ ਸਮੇਂ ਤੋਂ ਪੁਲਿਸ ਨੂੰ ਲੋੜੀਂਦਾ ਸੀ। ਇਹ ਸੱਤ ਮੈਂਬਰਾਂ ਦਾ ਗਰੋਹ ਮੋਬਾਈਲ, ਕਾਰਾਂ ਅਤੇ ਮਾਰੂ ਹਥਿਆਰਾਂ ਦੇ ਨਾਲ ਪੁਲਿਸ ਨੇ ਕਾਬੂ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸੱਤ ਦੇ ਸੱਤ ਮੁਲਜ਼ਮ ਆਪਣੇ ਨਸ਼ੇ ਦੀ ਤਲਬ ਪੂਰੀ ਕਰਨ ਵਾਸਤੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ ਅਤੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਸਨ। ਪਿਛਲੇ ਇੱਕ ਲੰਬੇ ਅਰਸੇ ਤੋਂ ਪੁਲਿਸ ਨੂੰ ਇਹਨਾਂ ਸਾਰਿਆਂ ਦੀ ਭਾਲ ਸੀ ਤੇ ਇਹਨਾਂ ਬਾਰੇ ਸੂਹ ਮਿਲਦਿਆਂ ਹੀ ਥਾਣਾ ਡਿਵੀਜ਼ਨ ਚਾਰ ਦੀ ਪੁਲਿਸ ਨੇ ਸ਼ਿਵ ਮੰਦਿਰ ਦੇ ਨੇੜੇ ਗੰਦੇ ਨਾਲੇ ਕੋਲ ਖਾਸ ਨਾਕਾਬੰਦੀ ਕਰਕੇ ਇਹਨਾਂ ਸਾਰਿਆਂ ਨੂੰ ਧਰ ਦਬੋਚਿਆ। ਇਸ ਸਾਰੇ ਮਸਲੇ ਦੇ ਉੱਤੇ ਏਡੀਸੀਪੀ ਗੁਰਪ੍ਰੀਤ ਸਿਕੰਦ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਚਾਰ ਪੰਜ ਮਹੀਨਿਆਂ ਤੋਂ ਇੱਕ ਗੈਂਗ ਸੀਗਾ ਜਿਹਦੇ ਜ਼ਿਆਦਾ ਸੰਗਰੂਰ, ਮਲੇਰਕੋਟਲਾ ਦੇ ਪੁਰਾਣੇ ਕ੍ਰਿਮੀਨਲ ਸ਼ਾਮਲ ਸੀਗੇ। ਉਹ ਬਹੁਤ ਜ਼ਿਆਦਾ ਲੁੱਟਾਂ ਖੋਹਾਂ ਅਤੇ ਦੂਜੇ ਚੌਥੇ ਦਿਨ ਕੋਈ ਨਾ ਕੋਈ ਵਾਰਦਾਤ ਕਰਨ ਦਾ ਉਹਨਾਂ ਨੇ ਕਰੀ ਜਾਂਦੇ ਸੀ। ਤਾਂ ਏਸੀਪੀ ਸਰਦਾਰ ਵਰਿਆਮ ਸਿੰਘ, ਇੰਸਪੈਕਟਰ ਆਪਣੇ ਜਸਪਾਲ ਡਿਵੀਜ਼ਨ ਨੰਬਰ ਚਾਰ ਦੇ, ਇਹਨਾਂ ਨੇ ਆਪਣੇ ਸੋਰਸ ਵਗੈਰਾ ਕ੍ਰੀਏਟ ਕਰਕੇ ਇਹ ਇਹ ਜਿਹੜਾ ਸੱਤ ਬੰਦਿਆਂ ਦਾ ਗੈਂਗ ਸੀਗਾ, ਇਹਨੂੰ ਸਾਰਿਆਂ ਨੂੰ ਅਰੈਸਟ ਕੀਤਾ ਔਰ ਇਹਨਾਂ ਤੋਂ ਤਕਰੀਬਨ ਚਾਰ ਕਾਰਾਂ, ਇੱਕ ਰਿਵਾਲਵਰ ਜਿਹੜਾ ਇਹਨਾਂ ਨੇ ਕਿਡਨੈਪਿੰਗ ਪਲੱਸ ਰਿਵਾਲਵਰ ਸਨੈਚ ਕੀਤਾ ਸੀਗਾ ਮਲੇਰਕੋਟਲੇ ਤੋਂ, ਇੱਕ ਕੱਟਾ ਦੇਸੀ ਔਰ ਇੱਕ ਏਅਰ ਪਿਸਟਲ। ਇਸ ਤੋਂ ਬਿਨਾਂ ਹੋਰ ਕਾਫੀ ਚੌਦਾਂ ਪੰਦਰਾਂ ਵਾਰਦਾਤਾਂ ਨੇ ਜਿਹੜੀਆਂ ਰਿਕਵਰ ਕੀਤੀਆਂ ਨੇ।
ਸਰ, ਕਿੰਨੇ ਵਜੇ ਜੀ?
ਹਾਂਜੀ, ਸੱਤ ਬੰਦੇ ਟੋਟਲ। ਸੱਤਾਂ ਬੰਦਿਆਂ ਚੋਂ ਇੱਕ ਬੰਦਾ ਤਾਂ ਇਹ ਜਿਹਾ ਜਿਹਦੇ ਤੋਂ ਸੋਲਾਂ ਸਤਾਰਾਂ ਕੇਸ ਦਰਜ ਨੇ ਸੰਗਰੂਰ 'ਚ ਔਰ ਦੋ ਤਿੰਨ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਮੁਕੱਦਮੇ ਹੈਗੇ ਨੇ।
ਸਰ, ਇਹਨਾਂ ਦੀ ਮੁਲਾਕਾਤ ਕਿੱਦਾਂ ਹੋਈ ਸਰ?
ਇਹ ਇੱਕ ਦੂਜੇ ਨੂੰ ਕੁਛ ਕੁਛ ਇੱਕ ਦੋ ਦੀ ਜੇਲ੍ਹ 'ਚ। ਜ਼ਿਆਦਾ ਇਹਨਾਂ ਦੀ ਮੋਡਸ ਆਪਰੈਂਡੀ ਇਹ ਹੁੰਦੀ ਸੀ ਵੀ ਸਨੈਚ ਕਰਦੇ ਸੀ ਵਾਹੀਕਲ ਔਰ ਨੇੜੇ ਕਿਤੇ ਅਬੰਡਨ ਦੀ ਜਗ੍ਹਾ 'ਤੇ ਇਹ ਉਹਨੂੰ ਲੁਕੋ ਦਿੰਦੇ ਸੀ, ਫਿਰ ਹਫ਼ਤੇ ਦਸ ਦਿਨਾਂ ਬਾਅਦ ਉਹਨੂੰ ਚੱਕ ਕੇ ਲੈ ਕੇ ਜਾਂਦੇ ਸੀ।
ਸਰ, ਇਹਨਾਂ ਨੇ ਕਿਹੜੀ ਕਿਹੜੀ ਜਗ੍ਹਾ 'ਤੇ ਵਾਰਦਾਤਾਂ ਕੀਤੀਆਂ ਹੋਈਆਂ ਜ਼ਿਆਦਾ ਟਾਰਗੇਟ?
ਇਹ ਜ਼ਿਆਦਾ ਵਾਰਦਾਤਾਂ ਇਹਨਾਂ ਨੇ ਸੰਗਰੂਰ, ਮਲੇਰਕੋਟਲਾ, ਰਾਜਪੁਰਾ, ਬਿਆਸ, ਲੁਧਿਆਣਾ, ਇਹ ਏਰੀਆ ਸੀਗਾ ਜਿੱਥੇ ਇਹ ਆਪਰੇਟ ਕਰ ਰਹੇ ਸੀਗੇ ਅਤੇ ਹੁਣ ਸੱਤੋਂ ਦੇ ਸੱਤੇ ਅਰੈਸਟ ਹੋ ਗਏ। ਸਾਰਾ ਸਮਾਨ ਜੋ ਇਹਨਾਂ ਨੇ ਹੁਣ ਤੱਕ ਪਿਛਲੇ ਡੇਢ ਦੋ ਸਾਲ 'ਚ ਕੀਤਾ ਸੀ, ਉਹ ਸਾਰਾ ਸਾਰਾ ਟਰੇਸ ਹੋ ਗਿਆ, ਰਿਕਵਰ ਵੀ ਕਰ ਲਿਆ।
ਸਰ, ਇਹਨਾਂ ਦੇ ਕੋਈ ਪ੍ਰਵਾਸੀ ਵੀ ਹੈਗੇ ਉਹ
ਨਹੀਂ ਨਹੀਂ, ਇਹ ਸਾਰੇ ਆਪਣੇ ਲੋਕਲ ਨੇ।
ਲੋਕਲ?
ਹਾਂ, ਇਹ ਆਪਣੇ ਏਸੀਪੀ ਸਰਦਾਰ ਵਰਿਆਮ ਸਿੰਘ ਅਤੇ ਇੰਸਪੈਕਟਰ ਜਸਪਾਲ ਸਿੰਘ ਦੀ ਬਹੁਤ ਵੱਡੀ ਕਾਮਯਾਬੀ ਆ, ਜਿਹੜਾ ਇੰਨੇ ਵੱਡੇ ਜਿਹੜੇ ਕ੍ਰਿਮੀਨਲ ਨੇ ਉਹਨਾਂ ਦਾ ਸਫਾਇਆ ਕੀਤਾ ਇਹਨਾਂ ਨੇ।
ਸਰ, ਜਿਵੇਂ ਜੋ ਆਮ ਤੌਰ ਯੂਪੀ ਤੋਂ ਜਿਵੇਂ ਪਿਸਤ ਵੈਪਨ ਲੈਂਦੇ, ਬਿਜਲੀ ਲੈਂਦੇ, ਸਰ ਉੱਥੇ ਵੀ ਸਰ ਕੋਈ ਆਪਣਾ ਜਿੱਥੋਂ ਮਿਲਦੇ ਨੇ ਉੱਥੇ ਵੀ ਪੁਲਿਸ ਨੂੰ।
ਹਾਂ ਹਾਂ ਉਹ ਅਸੀਂ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਕਿੱਥੋਂ ਵੈਪਨ ਲਿਆਂਦਾ, ਹੋਰ ਕੀ ਕੁਛ ਇਹਨਾਂ ਨੇ ਕੀਤਾ, ਕਿੱਥੇ ਵੇਚਿਆ ਕੁਛ, ਉਹ ਸਾਰਾ ਕਰਾਂਗੇ। ਉਹ ਫਿਰ ਤੁਹਾਨੂੰ ਫਰਦਰ ਦੱਸਦੇ ਹਾਂ।
ਦੱਸ ਦਈਏ ਕਿ ਇਹਨਾਂ ਸੱਤ ਮੁਲਜ਼ਮਾਂ ਵਿੱਚੋਂ ਛੇ ਮੁਲਜ਼ਮ ਸੰਗਰੂਰ ਦੇ ਨੇ ਅਤੇ ਇੱਕ ਲੁਧਿਆਣੇ ਤੋਂ ਹੈ। ਅੰਤ ਤਾਂ ਉਹੀ ਗੱਲ ਆ ਜਾਂਦੀ ਹੈ, ਜੇਕਰ ਸਾਡੀ ਜਵਾਨ ਪੀੜ੍ਹੀ ਨੌਕਰੀਆਂ ਉੱਤੇ ਲੱਗੀ ਹੋਵੇ, ਜੇਕਰ ਨਸ਼ੇ ਦਾ ਇਹ ਮਾੜਾ ਜ਼ਹਿਰ ਪੰਜਾਬ ਦੇ ਵਿੱਚੋਂ ਮੁਕਾ ਦਿੱਤਾ ਜਾਵੇ ਤਾਂ ਸ਼ਾਇਦ ਸਾਡੀ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਪਨੀਰੀ ਅਜਿਹੇ ਗੁਨਾਹਾਂ ਤੋਂ ਬਚ ਸਕੇ, ਇੱਕ ਚੰਗੇ ਰਾਹ ਤੇ ਪੈ ਸਕੇ। ਹੁਣ ਵੇਖਣਾ ਇਹ ਹੋਵੇਗਾ ਕਿ ਸਰਕਾਰਾਂ ਕਿੰਨੀ ਜਲਦੀ ਨਸ਼ੇ ਅਤੇ ਬੇਰੁਜ਼ਗਾਰੀ ਤੇ ਨੱਥ ਪਾਉਂਦੀਆਂ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। Gurbani Akhand Bani ਵਾਸਤੇ ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।